ਹੈਪੀ ਮੁੰਡੀਆਂ, ਧੰਨਵਾਦ ਕਰਦੇ ਵੀਰਾਂ ਦਾ। ਆ ਗਈ ਬਾਈ। ਹਾਂ, ਉਹਦਾ ਨਾਮ ਬੋਲਣਾ। ਲਓ ਜੀ, ਹੁਣ ਸੁਣੋ ਸਮਾਂ। ਟਾਈਮ ਹੈ ਗੱਡੀ ਦਾ ਬਾਈ ਸੈਕਿੰਡ ਉਨਾਹਠ ਪੁਆਇੰਟ ਦਾ ਸਮਾਂ ਜੀ। ਮਾਰੋ ਗੱਡ ਕੇ ਤਾੜੀ ਜੇ ਵਧੀਆ ਲੱਗੇ। ਬਾਈ ਉਨਾਹਠ। ਅਗਲੀ ਗੱਡੀ ਤਿਆਰ ਹੈ ਜੀ। ਦੱਸੋ ਕਿਹੜੇ ਬਹੁਤ ਬੱਜੇ ਆ ਵੀ। ਇਹ ਮਿੰਟੂ ਸਵਾਜਪੁਰਾ, ਦਵਿੰਦਰ ਸਿੰਘ ਬੱਸੀਆਂ, ਹਰਵਿੰਦਰ ਸਿੰਘ ਧਾਲੀਵਾਲ ਪਲਾਈਵੁੱਡ ਵਾਲੇ, ਪੂਰਨ ਸਿੰਘ ਸੱਦੋਵਾਲ ਵੀ। ਸਮਾਂ ਬਾਈ ਸੈਕਿੰਡ।